ਜਿਹੜਾ ਓਟਸ ਪੀਸੇ ਸੀ ਮਿਕਸੀ ਦੇ ਵਿੱਚ, ਉਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ ਹੁਣ, ਹਲਕੀ ਅੱਗ ਦੇ ਉੱਤੇ ਭੁੰਨ ਲਿਓ। ਇਹਦਾ ਭੁੰਨਣ ਦਾ ਇਹ ਫਾਇਦਾ ਹੈ ਕਿ ਇੱਕ ਤਾਂ ਮਿਕਸ ਹੋ ਜਾਂਦਾ ਜਦੋਂ ਆਪਾਂ ਲੱਡੂ ਵਗੈਰਾ ਵੱਟਾਂਗੇ, ਪੰਜੀਰੀ ਬਣਾਵਾਂਗੇ ਜਾਂ ਕੁਛ ਵੀ, ਉਹਦੇ ਨਾਲ ਇੱਕ ਤਾਂ ਮਿਕਸ ਚੰਗੀ ਤਰ੍ਹਾਂ ਹੋ ਜਾਂਦਾ, ਨਾ ਇਹਦਾ ਟੇਸਟ ਵੀ ਫਿਰ ਖਰਾਬ ਨਹੀਂ ਹੁੰਦਾ, ਕਿਉਂਕਿ ਕੱਚੇ ਆਟੇ ਦਾ ਥੋੜ੍ਹਾ ਟੇਸਟ ਹੋਰ ਹੁੰਦਾ, ਜਿਵੇਂ ਕੱਚੇ ਓਟਸ ਦਾ ਉਵੇਂ। ਸੋ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਤੇ ਇਹ ਮਿਕਸ ਵੀ ਹੋ ਜਾਊਗਾ ਤੇ ਖਾਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਖਾਣ ਦੇ ਵਿੱਚ ਇਹਦਾ ਟੇਸਟ ਵਧੀਆ ਆਊਗਾ। ਤੇ ਨਾਲ ਲੱਗਦੀ ਫਿਰ ਆਪਾਂ ਇਹਨਾਂ ਨੂੰ ਇੱਕ ਉਹ ਸ਼ੱਕਰ ਦੀ ਚਾਸ਼ਣੀ ਬਣਾ ਲਾਂਗੇ। ਸ਼ੱਕਰ ਦੀ ਚਾਸ਼ਣੀ ਸਾਰੇ ਮਟੀਰੀਅਲ ਦੇ ਵਿੱਚ ਪਾਵਾਂਗੇ ਤੇ ਉਹਦੇ ਨਾਲ ਕੀ ਹੋਊਗਾ, ਚੰਗੀ ਤਰ੍ਹਾਂ ਜੁੜ ਜਾਣਗੀਆਂ। ਇੱਕ ਤਰ੍ਹਾਂ ਦਾ ਇਹਨੂੰ ਕਹਿ ਲਓ ਤੁਸੀਂ ਲੱਡੂਆਂ ਦੇ ਵਿੱਚ ਪੇਸਟ ਦਾ ਕੰਮ ਕਰਨਾ ਸ਼ੱਕਰ ਨੇ। ਬਾਕੀ ਤੁਹਾਨੂੰ ਉੱਦਾਂ ਪਤਾ ਕਿ ਸ਼ੱਕਰ ਇੱਕ ਤਾਂ ਮਿੱਠਾ ਵੀ ਦੇ ਦੂਗੀ, ਫਲੇਵਰ ਦੇ ਦੂਗੀ, ਬਾਕੀ ਸ਼ੱਕਰ ਉੱਦਾਂ ਵੀ ਬਹੁਤ ਵਧੀਆ ਹੁੰਦੀ ਆ ਖਾਣ ਦੇ ਲਈ। ਜਿਹੜਾ ਓਟਸ ਦਾ ਆਟਾ ਤਿਆਰ ਕੀਤਾ ਸੀ, ਥੋੜ੍ਹਾ ਇਹਨੂੰ ਪਕਾਇਆ ਸੀ ਅੱਗ ਤੇ, ਉਹ ਆਪਾਂ ਇਹਦੇ ਪਾਤਾ ਸਾਰਾ ਮਟੀਰੀਅਲ ਨੂੰ। ਹੁਣ ਆਪਾਂ ਤਿਆਰ ਕਰਾਂਗੇ। ਇਹ ਹੋ ਰਹੀ ਹੈ ਜੀ ਤਿਆਰ। ਇਹਨੂੰ ਹਲਕੀ ਜਿਹੀ ਅੱਗ ਤੇ ਆਪਾਂ ਬਣਾਇਆ ਆ, ਪਾਣੀ 'ਚ ਸ਼ੱਕਰ ਦਾ ਮਿਸ਼ਰਣ ਆ ਇਹ। ਤੇ ਨਾਲ ਲੱਗਦੀ ਆਪਾਂ ਜਿਹੜਾ ਆਪਣਾ ਸਾਰਾ ਮਟੀਰੀਅਲ ਆ, ਇਹਨੂੰ ਮਿਕਸ ਕਰਾਂਗੇ। ਇਹਦੇ ਵਿੱਚ ਹੁਣ ਆਪਾਂ ਹਲਕੀ ਜਿਹੀ ਕਾਲੀ ਮਿਰਚ ਵੀ ਪਾ ਦਾਂਗੇ। ਕਾਲੀ ਮਿਰਚ ਦਾ